DELHI ਸ਼੍ਰੋਮਣੀ GURDWARA ਪ੍ਰਬੰਧਕ COMMITTE ਦੇ ਸਾਬਕਾ ਪ੍ਰਧਾਨ PARMJEET SINGH SARNA ਸਾਡੇ ਨਾਲ ਜੁੜੇ ਨੇ ਹੋਰ ਗੱਲਬਾਤ ਕਰਨ ਦੇ ਲਈ। ਸਰਨਾ ਸਾਹਿਬ, ਗੁਰਲਾਲ ਸਿੰਘ ਨੇ ਅਸਤੀਫਾ ਦਿੱਤਾ ਤੇ ਨਾਲ ਹੀ DELHI ਸ਼੍ਰੋਮਣੀ GURDWARA ਪ੍ਰਬੰਧਕ COMMITTE ਦੀ ਕਾਰਜਸ਼ੈਲੀ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ, ਤੁਹਾਡੀ ਕੀ ਪ੍ਰਤੀਕਿਰਿਆ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਪਿਛਲੇ ਸਾਲ ਇਹਨਾਂ ਨੂੰ ਉੱਤਰਾਖੰਡ ਦਾ ਜਿਹੜਾ ਭੁਚਾਲ ਆਇਆ ਸੀ, ਉਹਦੇ ਵਿੱਚ ਇਹ ਘੱਟੋ ਘੱਟ ਦਸ ਵਾਰੀ ਬਾਈ ਏਅਰ DELHI ਤੋਂ ਦੇਹਰਾਦੂਨ ਗਏ ਨੇ, ਦਸ ਵਾਰੀ।
ਹੂੰ
ਇਹਨਾਂ ਕੋਲੋਂ ਪੁੱਛੋ ਵੀ DELHI ਤੋਂ ਬਾਈ ਏਅਰ ਜਾ ਕੇ ਉੱਥੇ ਜਾ ਕੇ ਤੁਹਾਡਾ ਕੀ ਸਵਾਰ ਦੇ ਰਹੇ ਹੋ ਤੁਸੀਂ?
ਹੂੰ
ਕਿਸੇ ਹਿੰਦੁਸਤਾਨ ਦੀ ਦੂਸਰੀ ਅਰਬਾਂ ਖਰਬਾਂ ਦੇ ਮਾਲਕ ਬੈਠੇ ਹੋਏ ਨੇ, ਅੰਬਾਨੀ ਬੈਠੇ ਨੇ, ਟਾਟਾ ਬੈਠੇ ਨੇ, ਬਿਰਲੇ ਬੈਠੇ ਨੇ, ਉਹਨਾਂ ਨੇ ਆਪਣੇ ਜਹਾਜ਼ ਭੇਜੇ ਨੇ ਉੱਥੋਂ ਬੰਦੇ ਲਿਆਉਣ ਵਾਸਤੇ।
ਜੀ।
ਉੱਥੇ ਇਹਨਾਂ ਨੇ ਬੇਪਨਾਹ ਜਿਹੜੀ ਗੁਰੂ ਦੀ ਗੋਲਕ ਸੀ ਉੱਥੇ ਲੁਟਾਈ।
ਜੀ
ਇੱਕ ਟੈਂਪੋ ਗਿਆ ਸੀ ਰਾਸ਼ਨ ਦਾ, ਉਹ ਵੀ ਉਹਨਾਂ ਕੋਲ ਖਤਮ ਨਹੀਂ ਹੋਇਆ, ਕਿਉਂਕਿ ਜਿਹੜੇ ਬਾਹਰ ਨਿਕਲੇ ਸਨ ਉਹ ਫਟਾਫਟ ਵਾਪਸ ਆਉਣ ਦੀ ਕਰਦੇ ਸਨ।
ਜੀ
ਪੁਰਾਣੀਆਂ ਗੱਲਾਂ ਛੱਡ ਦਿਓ। ਇਹ ਹੁਣ ਅਸੀਂ ਨੌ ਸੌ ਬੰਦਾ DELHI SIKH GURDWARA ਪ੍ਰਬੰਧਕ COMMITTE ਦਾ ਅੰਮ੍ਰਿਤਸਰ ਔਰ ਬਠਿੰਡੇ ਦੇ ਵਿੱਚ ਤਾਇਨਾਤ ਸੀ, ਨੌ ਸੌ ਬੰਦਾ।
ਕਿਸ ਚੀਜ਼ ਦੇ ਲਈ?
ਢਾਈ ਸੌ ਬੰਦਾ ਆਪਣਾ ਬਠਿੰਡੇ ਦੀ ਕੰਸਟੀਚੁਐਂਸੀ ਦੇ ਵਿੱਚ ਔਰ ਛੇ ਸੌ ਸਾਢੇ ਛੇ ਸੌ ਬੰਦਾ ਅੰਮ੍ਰਿਤਸਰ ਦੀ ਕੰਸਟੀਚੁਐਂਸੀ ਦੇ ਵਿੱਚ। DELHI COMMITTE ਪਿਛਲੇ ਪੰਜੀ ਦਿਨ ਬਿਲਕੁਲ ਸਟੈਂਡ ਸਟਿਲ ਸੀ, ਕੋਈ ਕੰਮ ਨਹੀਂ ਸੀ ਹੋ ਰਿਹਾ। ਔਰ ਉੱਥੇ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਰੋਜ਼ ਤੱਕ ਖਾਲੀ ਲੰਗਰ ਬਣਦਾ ਰਿਹਾ। ਉੱਥੇ ਆਪਣਾ ਜਿਹੜਾ ਗੁਰੂ ਤੇਗ ਬਹਾਦਰ ਨਿਵਾਸ ਸੀ, ਜਿਹੜਾ ਅਸੀਂ ਬਣਾ ਬਣਾ ਕੇ ਗਏ ਸਾਂ, ਉੱਥੇ ਉੱਥੇ ਘੱਟੋ ਘੱਟ ਰੋਜ਼ ਦੀ ਇੱਕ ਲੱਖ ਰੁਪਏ ਦੀ ਜੇ ਫੁੱਲ ਹੋਵੇ ਤੇ ਕਿਰਾਏ ਦੀ ਆਮਦਨ ਹੈ। ਇਹਨਾਂ ਪੁੱਛੋ ਕਿਹੜਾ ਕਿਰਾਇਆ ਲਿਆ ਨੇ।
ਹੂੰ
ਔਰ ਤਿੰਨ ਹਜ਼ਾਰ, ਢਾਈ ਹਜ਼ਾਰ ਦਾ, ਚਾਰ ਹਜ਼ਾਰ ਦਾ ਰੋਜ਼ ਦਾ ਤੁਸੀਂ ਉਹਦਾ ਨਾਂ ਹੀ ਉੱਥੇ ਬਿਹਤਰੀਨ ਲੰਗਰ ਨਹੀਂ ਕਹਿ ਸਕਦੇ ਉਸ ਨੂੰ, ਬਿਹਤਰੀਨ ਖਾਣਾ ਉੱਥੇ ਖਵਾਉਂਦੇ ਰਹੇ ਤੁਸੀਂ, ਵਿੱਚ ਭਾਜਪਾ ਦੇ ਵਰਕਰ ਦੇ ਵਿੱਚ, ਇਹਨਾਂ ਦੇ ਵਿੱਚ।
ਹੂੰ
ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਐਤਵਾਰ ਸ਼ਾਮ ਨੂੰ ਅੰਮ੍ਰਿਤਸਰ ਤੋਂ ਬਾਹਰ ਬਹੁਤ ਵੱਡੀ ਮੀਟਿੰਗ ਦਾ ਅਰੇਂਜ ਕੀਤਾ, ਬੰਦੇ ਭਾਵੇਂ ਤਿੰਨ ਸੌ ਆਏ ਨੇ, ਉੱਥੇ ਵੀ ਇਹਨਾਂ ਨੇ ਲੱਖਾਂ ਰੁਪਏ ਖਰਚ ਕੀਤੇ ਸਾਰੇ DELHI COMMITTE ਦੇ।
ਹੂੰ
ਇਹਨਾਂ ਨੂੰ ਕਹੋ ਤੁਸੀਂ ਆਪਣੇ ਪਿਛਲੇ ਇੱਕ ਮਹੀਨੇ ਦਾ ਆਡਿਟ ਤੇ ਕਰਾਓ DELHI COMMITTE ਦੇ, ਕਰੋੜਾਂ ਰੁਪਏ ਖਰਚੇ ਤੇ ਨਿਕਲਣਗੇ, ਕਰੋੜਾਂ ਰੁਪਏ।
ਹੂੰ ਹੂੰ
ਔਰ DELHI COMMITTE ਨੂੰ ਇਸ ਤਰ੍ਹਾਂ ਲੁਟਾ ਰਹੇ ਨੇ ਆਪਣੇ ਪੋਲੀਟੀਕਲੀ ਚੀਜ਼ਾਂ ਲੈਣ ਵਾਸਤੇ, ਜਿਵੇਂ ਜਿਹਦਾ ਕੋਈ ਹਿਸਾਬ ਹੀ ਕੋਈ ਨਹੀਂ।
ਜੀ
ਵੀ ਜਿਵੇਂ ਮੋਦੀ ਬਣ ਗਿਆ ਤੇ ਉਹਦਾ ਨਾਂ ਕੀ ਹੈ, ਇਹਨਾਂ ਨੂੰ ਸਭ ਕੁਝ ਮਿਲ ਜਾਏਗਾ ਇੱਥੇ। ਅੱਜ ਕਿਸੇ ਨੂੰ ਕਹਿ ਰਹੇ ਸਨ ਮੋਦੀ ਆਏਗਾ ਤੇ ਸਰਨੇ ਦੇ ਘਰ ਛਾਪਾ ਪਵਾਵਾਂਗੇ, ਜਾਂ ਪਵਾ ਲੈ।
ਜੀ ਹੂੰ ਹੂੰ
ਮੈਂ ਤਾਂ ਕਹਿ ਰਿਹਾ, ਮੈਂ ਤਾਂ ਚੈਲੰਜ ਕਰਦਾ ਪਿਆ ਤਿੰਨ ਸਾਲ ਤੋਂ ਤੁਹਾਨੂੰ ਵੀ ਆਓ ਮੇਰੇ ਘਰ ਵੀ ਮਾਰੋ, ਬਾਦ ਸੁਖਬੀਰ ਦੇ ਵੀ ਮਾਰੋ, ਪ੍ਰਕਾਸ਼ ਦੇ ਵੀ ਮਾਰੋ, ਤੇ ਇਹਨਾਂ ਨਵੇਂ ਟੱਟੂਆਂ ਦੇ ਘਰ ਵੀ ਮਾਰ ਲਓ।
ਅਸੀਂ ਤੇ ਕੋਈ ਸੰਤ ਕਿਸੇ ਦੀ ਗੱਲ ਨਹੀਂ, ਪਰ ਬੇ ਦੌਲਤ ਗੁਰੂ ਘਰ ਦੀ ਲੁੱਟੀ ਜਾ ਰਹੀ ਹੈ। ਪੰਜ ਕਰੋੜ ਰੁਪਏ ਦਾ ਮਾਈਨਸ ਹੈਗਾ, ਜਦ ਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕਿਸੇ ਜਗ੍ਹਾ ਕੋਈ ਇਨਵੈਸਟਮੈਂਟ ਨਹੀਂ ਕੀਤੀ, ਕੋਈ ਦੁਕਾਨ ਨਹੀਂ ਬਣਾਈ, ਕੋਈ ਕੁਝ ਨਹੀਂ ਕੀਤਾ। ਪੰਜ ਕਰੋੜ ਰੁਪਏ ਦਾ ਘਾਟਾ ਹੈਗਾ ਗਿਆਰਾਂ ਮਹੀਨਿਆਂ ਦੇ ਵਿੱਚ।
ਜੀ
ਇਹ ਗਿਆਰਾਂ ਮਹੀਨਿਆਂ 'ਚ ਪੰਜ ਕਰੋੜ ਦਾ ਘਾਟਾ ਜੇ।
ਜੀ ਸਰਨਾ ਸਾਹਿਬ, ਇਸ ਤੋਂ ਇਲਾਵਾ ਗੁਰਲਾਲ ਸਿੰਘ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ DELHI ਵਿਧਾਨ ਸਭਾ ਚੋਣਾਂ ਦੇ ਵਿੱਚ ਗੁਰਦੁਆਰਿਆਂ ਦੀ ਦੁਰਵਰਤੋਂ ਕੀਤੀ ਗਈ ਹੈ, ਗੁਰਦੁਆਰਿਆਂ ਦੀ ਇਮਾਰਤਾਂ ਦੀਆਂ।
ਉਹ ਤੇ ਇਹਦਾ ਜਿਹੜਾ ਇਹਦਾ ਨਾਂ ਕੀ ਹੈ, ਕਿਹੜੀ ਐਸੀ ਕੰਸਟੀਚੁਐਂਸੀ ਸੀ ਜਿਹਦੇ ਗੁਰਦੁਆਰੇ ਦੇ ਮੁਲਾਜ਼ਮ ਨਹੀਂ ਕੰਮ ਕਰਦੇ ਰਹੇ?
ਹੂੰ
ਕਿਹੜੀ ਐਸੀ ਕੰਸਟੀਚੁਐਂਸੀ ਹੈ? ਸਾਰੇ ਸੇਵਾਦਾਰਾਂ ਦੀਆਂ ਡਿਊਟੀਆਂ ਨਹੀਂ ਹੈ ਤੇ ਬਾਹਰ ਕੱਢ ਦਿਆਂਗੇ। ਹੁਣ ਅੰਮ੍ਰਿਤਸਰ ਦੀ ਜਿਹੜੀ ਡਿਊਟੀ ਸੀ, ਉਹਦੇ ਵਿੱਚ ਹਰਭਜਨ ਸਿੰਘ ਔਰ ਸਤਰਾਮ ਸਿੰਘ ਮੈਨੇਜਰ ਔਰ ਜਥੇਦਾਰ ਦੀ ਡਿਊਟੀ ਸੀ। ਜਿਹੜਾ ਬਠਿੰਡੇ ਸੀ, ਉੱਥੇ ਰਾਮ ਸਿੰਘ ਤੇ ਹੋਰ ਕਈ ਸਨ ਜਿਨ੍ਹਾਂ ਦੀ ਡਿਊਟੀ ਸੀ ਜਥੇਦਾਰਾਂ ਦੀ। ਪੁੱਛੋ, ਮੈਨੇਜਰ ਲੈਵਲ ਦਾ ਤੇ ਜਨਰਲ ਮੈਨੇਜਰ ਲੈਵਲ ਤੱਕ ਤੇ ਤੁਸੀਂ ਬੰਦੇ ਦੇ ਉੱਤੇ ਉੱਤੇ ਡਿਊਟੀਆਂ ਲਾਉਂਦੇ ਰਹੇ ਹੋ। DELHI ਦੇ ਵਿੱਚ ਅੱਜ ਰਾਸ਼ਨ, DELHI ਦੀ ਕਮੇਟੀ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਅਸੀਂ ਕਦੀ ਰਾਸ਼ਨ ਵਾਸਤੇ, ਦਾਲ ਆਟੇ ਵਾਸਤੇ ਅਪੀਲ ਨਹੀਂ ਸੀ ਕੀਤੀ। ਅੱਜ ਤੱਕ ਸਾਡੇ ਤੋਂ ਪਹਿਲਾਂ ਵੀ ਮੇਰੇ ਮਨੇ ਕਦੀ ਅਪੀਲ ਹੋਈ ਨਹੀਂ।
ਹੂੰ
ਸਗੋਂ ਸਾਨੂੰ ਆਟਾ ਖਰਾਬ ਨਾ ਹੋਵੇ, ਸਾਨੂੰ ਦੇਣਾ ਪੈਂਦਾ ਸੀ, ਕਈ ਵਾਰੀ ਸਾਨੂੰ ਵੇਚਣਾ ਪੈਂਦਾ ਸੀ।
ਹੂੰ
ਅਸੀਂ ਉਂਝ ਵੀ ਮੁਲਾਜ਼ਮਾਂ ਨੂੰ ਦੇ ਦਿੰਦੇ ਸਾਂ, ਹੋਰ ਫ੍ਰੀ ਦਿੰਦੇ ਸਾਂ। ਅੱਜ ਪਿਛਲੇ ਨੌ ਮਹੀਨੇ ਤੋਂ ਇਹ ਆਟਾ ਦਾਲ ਦੀ ਰੋਜ਼ ਮੰਗ ਕਰਦੇ ਪਏ ਨੇ। ਸਵੇਰੇ ਸੁਣ ਲਓ ਬੰਗਲਾ ਸਾਹਿਬ, ਸ਼ਾਮ ਨੂੰ ਸੁਣ ਲਓ ਆਟਾ ਦਾਲ ਭੇਜੂ, ਆਟਾ ਦਾਲ ਕੋਈ ਨਹੀਂ।
ਜੀ ਸਰਨਾ ਸਾਹਿਬ, ਜੀ ਸਰਨਾ ਸਾਹਿਬ, ਜੋ ਤੁਸੀਂ
ਇਹ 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 ਸਾਰੀਆਂ ਗੜਬੜੀਆਂ ਕੀਤੀਆਂ ਤੇ ਸਾਰੇ ਕੰਮ ਹੈਗੇ ਨਾ।
ਜੀ ਸਰਨਾ ਸਾਹਿਬ, ਜੋ ਤੁਸੀਂ ਗੱਲ ਕਰ ਰਹੇ ਹੋ ਕਿ ਬਠਿੰਡੇ ਤੇ ਅੰਮ੍ਰਿਤਸਰ ਤਾਇਨਾਤ ਕੀਤੇ ਗਏ ਸਨ DELHI ਸ਼੍ਰੋਮਣੀ GURDWARA ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰਸ, ਕਿਸ ਚੀਜ਼ ਦੇ ਨਹੀਂ ਨਹੀਂ ਕਿਸ ਚੀਜ਼ ਦੇ ਲਈ ਤਾਇਨਾਤ ਕੀਤੇ ਗਏ ਸਨ ਤੇ ਕਿਸ ਤੇ ਇਲਜ਼ਾਮ ਲਗਾਉਂਦੇ ਹੋ ਤੁਸੀਂ ਇਸ ਤੇ?
ਮੈਂ ਤਾਂ ਪ੍ਰੂਫ ਦਿਆਂਗਾ ਜੀ। ਹਰ ਇਹਦਾ ਨਾਂ ਕੀ ਹੈ, GURDWARA ਜਿਹੜੇ ਪ੍ਰਧਾਨ, ਸਕੱਤਰ ਔਰ ਬਾਦਲ ਦਲ ਦੇ ਜਿਤਨੇ ਕਾਰਕੁਨ ਸਨ, ਇਹ ਇਹ ਉੱਥੇ ਸਾਰੇ ਖੁਸ਼ਨਸੀਬੀ ਹਾਸਲ ਕਰਨ ਦੇ ਲਈ ਉਨੱਤੀ ਗੱਡੀਆਂ DELHI GURDWARA ਪ੍ਰਬੰਧਕ ਕਮੇਟੀ ਦੀਆਂ ਪੰਜਾਬ ਦੇ ਵਿੱਚ ਘੁੰਮ ਰਹੀਆਂ ਸਨ, ਉਨੱਤੀ ਗੱਡੀਆਂ।
ਜੀ ਨਹੀਂ, ਕੰਮ ਕੀ ਕਰਦੇ ਸਨ ਉਹ ਗੱਡੀਆਂ ਦੇ ਵਿੱਚ ਘੁੰਮ ਕੇ?
ਕੰਮ ਉੱਥੇ ਜੇਟਲੀ ਦਾ ਕੰਮ ਕਰਦੇ ਸਨ ਤੇ ਉੱਥੇ ਹਰਸਿਮਰਤ ਕੌਰ ਬਾਦਲ ਦਾ ਕੰਮ ਕਰਦੇ ਸਨ। ਉਹਨਾਂ ਦੀ ਵੋਟਾਂ ਡੋਰ ਟੂ ਡੋਰ ਜਾਂਦੇ ਰਹੇ ਨੇ, ਇਹ ਡੋਰ ਟੂ ਡੋਰ ਜਾਂਦੇ ਰਹੇ ਨੇ।
ਯਾਨੀ ਕਿ ਚੋਣ ਪ੍ਰਚਾਰ ਦੇ ਲਈ ਤੁਸੀਂ ਕਹਿ ਰਹੇ ਹੋ?
ਮੇਰੇ ਕੋਲ ਤਾਂ ਇੱਥੋਂ ਤੱਕ ਵੀ ਖਬਰ ਆਈ ਹੈ ਕਿ ਕਈ ਮੈਂਬਰਾਂ ਨੇ ਬਠਿੰਡੇ ਦੇ ਆ ਕੇ, ਮੈਂ ਅੰਮ੍ਰਿਤਸਰ ਕਿਸੇ ਨੂੰ ਨਹੀਂ, ਕਿਸੇ ਮੇਰੇ ਕੋਲ ਨਹੀਂ ਆਈ, ਮੈਂ ਨਾਂ ਨਹੀਂ ਲੈਣਾ, ਅਲੱਗ ਜੇ ਕਹਿਣਾ ਨਾਮ ਹੀ ਲੈ ਦਿਆਂਗਾ ਬਈ ਇਹਨਾਂ ਨੇ ਸ਼ਰਾਬਾਂ ਵੀ ਘਰਾਂ ਜਾ ਕੇ ਵੰਡਿਆ ਜਿਹੜੇ ਮੈਂਬਰ ਸਨ DELHI ਕਮੇਟੀ ਦੇ।
ਨਹੀਂ, ਨਾਮ ਨਾਮ ਵੀ ਤੁਸੀਂ ਲਓ।
ਉਹ ਨਾ ਹੁਣ ਛੱਡ ਦਿਓ, ਅਗਲੀ ਵਾਰ ਨਾਂ ਲਵਾਂਗਾ। ਔਰ ਅਮਰ ਇਹਦੇ ਵਿੱਚ ਇਹਨਾਂ ਨੇ ਡੋਰ ਟੂ ਡੋਰ ਗਏ ਨੇ।
ਜੀ
ਮੇਰੇ ਕੋਲ ਤਾਂ ਇਤਨੀਆਂ ਰਿਪੋਰਟਾਂ ਸਨ ਵੀ ਇਹ ਕਿੰਨੀਆਂ ਮੀਟਿੰਗਾਂ ਅਟੈਂਡ ਕੀਤੀਆਂ ਔਰ ਉਹਦਾ ਉਹਦਾ ਅੱਜ ਉਸ ਹਰ ਮੀਟਿੰਗ ਵਿੱਚ ਕਿਤਨੇ ਕਿਤਨੇ ਬੰਦੇ ਸਨ।
ਹੂੰ
ਮੇਰੇ ਕੋਲ ਤਾਂ ਇੱਕ ਇੱਕ ਰਿਪੋਰਟ ਹੈਗੀ ਇਹਨਾਂ ਦੀ।
ਹਰ ਬੰਦੇ ਦੀ ਇੱਕ ਇੱਕ ਰਿਪੋਰਟ ਹੈ
ਜੀ।
ਹਾਂਜੀ।
ਇਸ ਤੋਂ ਇਲਾਵਾ ਗੁਰਲਾਲ ਸਿੰਘ ਨੇ ਇਹ ਵੀ ਕਿਹਾ ਸੀ ਕਿ ਦੋਹਰੀ ਨੀਤੀ ਅਪਣਾਈ ਜਾਂਦੀ ਹੈ, ਜੇ ਕੋਈ ਬਾਹਰਲਾ ਬੰਦਾ ਗਲਤੀ ਕੀਤਾ ਕਰਦਾ ਤਾਂ ਉਸ ਤੇ ਸਖਤ ਐਕਸ਼ਨ ਲਿਆ ਜਾਂਦਾ, ਜੇ ਕੋਈ ਆਪਣਾ ਹੁੰਦਾ ਤਾਂ ਉਸ ਤੇ ਸਖਤ ਐਕਸ਼ਨ ਨਹੀਂ ਲਿਆ ਜਾਂਦਾ। ਵਿਕਰਮ ਸਿੰਘ ਮਜੀਠੀਆ ਦਾ ਵਿਕਰਮ ਸਿੰਘ ਮਜੀਠੀਆ ਦਾ ਉਹਨਾਂ ਨੇ ਜੀ
ਤੁਸੀਂ ਮੈਨੂੰ ਇਹ ਦੱਸਣਾ ਜੀ, ਉਸਦਾ ਦੇਖੋ ਗੱਲ ਸੁਣੋ, ਉਹਦਾ ਧਿਆਨ ਹੋਣਾ ਹੈ ਕਿ ਜਿਹੜਾ ਉਹਦਾ ਉਹਨੇ ਕਲੈਰਿਟੀ ਨਹੀਂ ਕੀਤੀ, ਪਰ ਉਹਦਾ ਮਤਲਬ ਹੋਣਾ ਹੈ ਕਿ ਜਿਸ ਵਕਤ ਸਾਨੂੰ ਬੁਲਾਇਆ ਜਾਂਦਾ ਹੈ ਉਸ ਵਕਤ ਸ਼ਬਦਾਵਲੀ ਜਿਹੜੀ ਹੋਰ ਹੁੰਦੀ ਹੈ ਜੀ। ਉਸ ਤੋਂ ਬਾਅਦ ਇਹਨਾਂ ਦੇ ਬਿਆਨ ਇਤਨੇ ਆਉਂਦੇ ਨੇ, ਇਹਨੂੰ ਤਨਖਾਹੀਆ ਘੋਸ਼ਿਤ ਕਰੋ, ਫਲਾਣ ਕਰੋ। ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੂਸਰਾ ਆਦਮੀ ਹੈ ਜਿਸ ਨੇ ਬਾਣੀ ਦੇ ਦੀ ਬਦਲੀ ਕੀਤੀ ਹੈ, ਦੂਸਰਾ ਆਦਮੀ। ਪਰ ਜੇ ਹਜ਼ੂਰ ਸਾਹਿਬ ਵਾਲੇ ਇਹਨੂੰ ਸਜ਼ਾ ਨਾ ਤਨਖਾਹੀਆ ਕਰਾਰ ਨਾ ਦਿੰਦੇ ਤੇ ਪਤਾ ਨਹੀਂ ਸੀ ਲੀਲਾ ਪੋਚੀ ਕਰਚੀ ਕਰ ਕਰਕੇ ਮਾਫੀ ਮੰਗਾ ਲੈਣੀ। ਔਰ ਸ਼ਬਦਾਵਲੀ ਕੀ ਵਰਤੀ ਗਈ ਹੈਗੀ
ਜੀ।
ਔਰ ਇੱਥੇ ਇੱਕ ਇੱਕ ਮਹੀਨਾ ਉਹਨਾਂ ਨੂੰ ਨੋਟਿਸ ਦੇ ਕੇ ਤਨਖਾਹੀਆ ਕਰਾਰ ਦਿੱਤਾ ਵੀ ਇੱਕ ਮਹੀਨੇ ਬਾਅਦ ਕਹਿੰਦੇ ਨੇ ਅੱਗੇ ਸਪਸ਼ਟੀਕਰਨ ਦਿਓ।
ਜੀ
ਇੱਥੇ ਉਨੱਤੀ ਅਠਾਈ ਤਰੀਕ ਨੂੰ ਕਹਿ ਰਹੇ ਨੇ ਤੇ ਆਖਦੇ ਜੀ ਚਾਹੇ ELECTIONS ਬਾਅਦ ਦੂਏ ਦਿਨ ਆ ਜਾਵੇ।
ਜੀ।
ਹੋਰ ਕੀ ਹੋਵੇ ਇਸ ਤੋਂ ਬਾਅਦ ਕੀ ਹੋ ਸਕਦਾ?
ਜੀ
ਦੋਹਰਾ ਸਟੈਂਡਰਡ।
ਜੀ, ਬਹੁਤ ਬਹੁਤ ਧੰਨਵਾਦ ਸਰਨਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ ਪਰਮਜੀਤ ਸਿੰਘ ਸਰਨਾ, ਜਿਨ੍ਹਾਂ ਨੇ ਇਲਜ਼ਾਮ ਲਗਾਏ ਕਿ ਘੁਟਾਲੇ ਕੀਤੇ ਜਾਂਦੇ ਨੇ DELHI ਸ਼੍ਰੋਮਣੀ GURDWARA ਪ੍ਰਬੰਧਕ ਕਮੇਟੀ ਦੇ ਕਈ। ਉਹਨਾਂ ਨੇ ਇਹ ਵੀ ਕਿਹਾ ਕਿ ਸਾਰੀ ਰਿਪੋਰਟ ਦਿੱਤੀ ਜਾਏ, ਸਾਰਾ ਆਡਿਟ ਦਿੱਤਾ ਜਾਏ ਕਿ ਕਿੱਥੇ ਖਰਚ ਹੁੰਦਾ। ਦੇ ਨਾਲ ਹੀ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਸ਼੍ਰੋਮਣੀ AKALI DAL ਵੱਲੋਂ ਚੋਣ ਪ੍ਰਚਾਰ ਦੇ ਵਿੱਚ ਵਰਤੇ ਗਏ ਨੇ DELHI ਸ਼੍ਰੋਮਣੀ GURDWARA ਪ੍ਰਬੰਧਕ ਕਮੇਟੀ ਦੇ ਮੈਂਬਰ। ਇਸ ਤੋਂ ਇਲਾਵਾ ਅਸੀਂ DELHI ਸ਼੍ਰੋਮਣੀ GURDWARA ਪ੍ਰਬੰਧਕ ਕਮੇਟੀ ਦੇ ਮੈਂਬਰ ਮਨਜੀਤ ਸਿੰਘ ਜੀਕੇ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕੋਈ ਵੀ ਪ੍ਰਤੀਕਿਰਿਆ ਦੇਣ ਤੋਂ ਇਨਕਾਰ ਕਰ ਦਿੱਤਾ, ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ।